ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵਕਤ ਅੰਬਾਂ ਨੂੰ ਬੂਰ ਲੱਗਦਾ ਹੈ, ਉਹਨਾਂ ਹੀ ਸਮਿਆਂ ਦੇ ਦੌਰਾਨ ਹਵਾਵਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਹਨ ਤੇ ਕੁਝ ਬੂਰ ਜਿਹੜਾ ਹੈ ਉਹ ਝੜ ਜਾਂਦਾ ਹੈ। ਜਿਹੜਾ ਬਚਦਾ ਹੈ ਉਹ ਛੋਟੀਆਂ-ਛੋਟੀਆਂ ਅੰਬੀਆਂ ਦਾ ਰੂਪ ਧਾਰਨ ਕਰਦੀ ਹੈ। ਫਿਰ ਹੋਰ ਤੇਜ਼ ਹਵਾਵਾਂ ਆਉਂਦੀਆਂ ਹਨ, ਉਹ ਅੰਬੀਆਂ ਵੀ ਝੜਦੀਆਂ ਹਨ, ਪਰ ਕੁਝ ਅੰਬ ਫਿਰ ਵੀ ਟਾਹਣੀ ਦੇ ਨਾਲ ਜੁੜੇ ਰਹਿੰਦੇ ਹਨ। ਹੋਰ ਝੱਖੜ, ਤੇਜ਼ ਤੂਫਾਨ ਹਵਾਵਾਂ ਆਉਂਦੀਆਂ ਹਨ ਤੇ ਕੁਝ ਅਜਿਹੀਆਂ ਟਾਹਣੀਆਂ ਹੁੰਦੀਆਂ ਹਨ ਜਿਹੜੀਆਂ ਇਹਨਾਂ ਤੂਫਾਨ, ਝੱਖੜ, ਹਨੇਰੀ ਦੇ ਨਾਲ ਮਰੋੜੀ ਖਾ ਜਾਂਦੀਆਂ ਹਨ ਤੇ ਫਿਰ ਜਿਹੜੀਆਂ ਟਾਹਣੀਆਂ ਮਰੋੜੀ ਖਾ ਜਾਂਦੀਆਂ ਹਨ, ਉਹਨਾਂ ਨੂੰ ਜਿਹੜੇ ਅੰਬ ਲੱਗਦੇ ਹਨ, ਉਹਨਾਂ ਵਿੱਚ ਨਾ ਤਾਂ ਉਹੋ ਜਿਹਾ ਰਸ ਤੇ ਨਾ ਹੀ ਉਹੋ ਜਿਹਾ ਉਹਨਾਂ ਨੂੰ ਰੰਗ ਚੜ੍ਹਦਾ ਹੈ। ਪਰ ਜਿਹੜੀਆਂ ਅੰਬੀਆਂ ਟਾਹਣੀ ਦੇ ਨਾਲ ਪੂਰੀ ਤਰ੍ਹਾਂ ਜੁੜੀਆਂ ਰਹਿੰਦੀਆਂ ਹਨ, ਆਏ ਹੋਏ ਤੂਫਾਨ ਝੱਖੜ ਨੂੰ ਸਹਾਰਦੀਆਂ ਹਨ, ਸੂਰਜ ਦੀ ਤਪਸ਼ ਨੂੰ ਸਹਾਰਦੀਆਂ ਹਨ ਤੇ ਉਹਨਾਂ ਨੂੰ ਖੂਬ ਰੰਗ ਚੜ੍ਹਦਾ ਹੈ, ਖੂਬ ਰਸ ਪੈਦਾ ਹੁੰਦਾ ਹੈ। ਫਿਰ ਉਹ ਮਾਲੀ ਦੀ ਟੋਕਰੀ ਦਾ ਸ਼ਿੰਗਾਰ ਬਣਦੇ ਹਨ। ਮਾਲੀ ਉਹਨਾਂ ਨੂੰ ਸਜਾ ਕੇ ਤੇ ਬਾਜ਼ਾਰ ਦੇ ਵਿੱਚ ਲੈ ਜਾਂਦਾ ਹੈ। ਫਿਰ ਬਾਜ਼ਾਰ ਵਿੱਚੋਂ ਗਾਹਕ ਆਉਂਦੇ ਹਨ, ਖਰੀਦਦੇ ਹਨ ਤੇ ਫਿਰ ਉਹਨਾਂ ਦੇ ਸਵਾਦ ਤੇ ਰਸ ਨੂੰ ਮਾਣਦੇ ਹਨ। ਭਗਤ ਕਬੀਰ ਜੀ ਦੇ ਬਚਨ ਹਨ, ਕਬੀਰ ਫਲ ਲਾਗੇ ਫਲਨ, ਪਾਕਣ ਲਾਗੇ ਆਮ, ਜਾਏ ਪਹੁੰਚੇ ਖਸਮ ਕਉ, ਜੋ ਬੀਚ ਨਾ ਖਾਹੀ ਕਾਂਬ। ਜਿਹੜੇ ਮਰੋੜੀ ਨਹੀਂ ਖਾਂਦੇ, ਉਹੀ ਮਾਲਕ ਤੱਕ ਪਹੁੰਚਦੇ ਹਨ। ਇਹੀ ਹਾਲ ਜੀਵ ਦਾ ਹੈ। ਜਿਸ ਜੀਵ ਨੇ ਗੁਰੂ ਦਾ ਲੜ ਪਕੜਿਆ ਹੋਇਆ ਹੈ, ਜੀਵਨ ਵਿੱਚ ਆਉਣ ਵਾਲੇ ਹਰੇਕ ਦੁੱਖ, ਸੁੱਖ, ਖੁਸ਼ੀ, ਗਮੀ, ਲਾਭ, ਹਾਨੀ, ਜੋ ਵੀ ਜੀਵਨ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਹਨ, ਗੁਰੂ ਦਾ ਲੜ ਕਦੇ ਨਹੀਂ ਛੱਡਦਾ। ਉਹ ਜੀਵ ਮਾਲਕ ਪਰਮਾਤਮਾ ਦੇ ਦਰ ਤੇ ਪ੍ਰਵਾਨ ਚੜ੍ਹਦਾ ਹੈ।